ਆਏ ਦਿਨ ਚੋਰਾਂ ਦੇ ਹੌਸਲੇ ਨੇ ਵੱਧ ਗਏ ਦੇ ਆ ਕਿ ਵਕੀਲਾਂ ਦੇ ਮੋਟਰਸਾਈਕਲ ਹੋਣ ਐਕਟਵਾ ਹੋਣ ਈਵਨ ਦੈਨ ਕੋਈ 12 ਕਲਾਇੰਟ ਆਂਦਾ ਉਹਦਾ ਮੋਟਰਸਾਈਕਲ ਸਾਡੇ ਜਿਹੜੇ ਜੁਡੀਸ਼ੀਅਲ ਡਿਪਾਰਟਮੈਂਟ ਦੇ ਕੰਮ ਕਰਦੇ ਕੋਈ ਕਲੈਰਿਕਲ ਡਿਪਾਰਟਮੈਂਟ ਵਿੱਚ ਉਹਨਾਂ ਦੇ ਮੋਟਰਸਾਈਕਲ ਉਹ ਸ਼ਰਿਆਂ ਮੋਟਰਸਾਈਕਲ ਨਹੀਂ ਚੋਰੀਆਂ ਹੁੰਦੀ ਪੀਆਰ ਦਰਜ ਕਰਕੇ ਕੋਈ ਨਾ ਕੋਈ ਸਖਤ ਕਦਮ ਉਠਾਈ ਜਾਣ ਪ੍ਰੋਪਰਲੀ ਕਿਉਂਕਿ ਐਂਟਰੀ ਦੇ ਉੱਤੇ ਵੀ ਸਾਹਮਣੇ ਐਸਐਸਪੀ ਆਫਿਸ ਆ ਜੀ ਕੋਈ ਪ੍ਰੋਪਰਲੀ ਕੋ ਕੈਮਰੇ ਦੀ ਪ੍ਰੋਪਰਲੀ ਅਰੇਂਜਮੈਂਟ ਆ ਨਹੀਂ ਮੇਰਾ ਨਾਮ ਐਡਵੋਕੇਟ ਸੁਸ਼ੀਲ ਸ਼ਰਮਾ ਹੈ ਮੈਂ ਐਕਸ ਵਾਈਸ ਪ੍ਰਧਾਨ ਹਾਂ ਜ਼ਿਲ੍ਹਾ ਬਾਰ ਗਦਾਫਰ ਬੜੀਆਂ ਮੰਦਭਾਗੀਆਂ ਘਟਨਾ ਪਿਛਲੇ ਕਾਫੀ ਟਾਈਮ ਤੋਂ ਜਿਹੜੀਆਂ ਡਿਸਟ੍ਰਿਕਟ ਕੋਰਟ ਕੰਪਲੈਕਸ ਵਿੱਚ ਹੋ ਰਹੀਆਂ ਜੀ ਕਾਇਦੇ ਨੇ ਚੋਰਾਂ ਦੇ ਹੌਸਲੇ ਨੇ ਵੱਧ ਗਏ ਦੇ ਆ ਕਿ ਵਕੀਲਾਂ ਦੇ ਮੋਟਰਸਾਈਕਲ ਹੁਣ ਐਕਟਿਵਾ ਹੋਣ ਈਵਨ ਦਨ ਕੋਈ ਬਾਹਰੋਂ ਕਲਾਇੰਟ ਆਂਦਾ ਉਹਦਾ ਮੋਟਰਸਾਈਕਲ ਸਾਡੇ ਜਿਹੜੇ ਜੁਡੀਸ਼ੀਅਲ ਡਿਪਾਰਟਮੈਂਟ ਵਿੱਚ ਕੰਮ ਕਰਦੇ ਆ ਕੋਈ ਕਲੈਰੀਕਲ ਡਿਪਾਰਟਮੈਂਟ ਵਿੱਚ ਉਹਨਾਂ ਦੇ ਮੋਟਰਸਾਈਕਲ ਉਹ ਸ਼ਰਮ ਮੋਟਰਸਾਈਕਲਾਂ ਦੀਆਂ ਚੋਰੀਆਂ ਹੁੰਦੀਆਂ ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਇਹ ਪਰਜੋਰ ਬੇਨਤੀ ਵੀ ਆ ਤੇ ਮੰਗ ਵੀ ਆ ਕਿ ਚੋਰਾਂ ਦੇ ਖਿਲਾਫ ਜਿਹੜੇ ਮੋਟਰਸਾਈਕਲ ਜਿਹੜੇ ਚੋਰੀ ਹੋਣਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣ ਤੇ ਜਿਹਨਾਂ ਜਿਹੜੇ ਐਫ ਆਈ ਆਰ ਵਗੈਰਾ ਬੇਸ਼ੱਕ ਭਾਏ ਅਨਨੋਨ ਐਫ ਆਈ ਆਰ ਦਰਜ ਕਰਕੇ ਕੋਈ ਨਾ ਕੋਈ ਸਖਤ ਕਦਮ ਉਠਾਈ ਜਾਣ ਪ੍ਰੋਪਰਲੀ ਕਿਉਂਕਿ ਐਂਟਰੀ ਦੇ ਉੱਤੇ ਵੀ ਸਾਹਮਣੇ ਐਸ ਐਸ ਪੀ ਆਫਿਸ ਆ ਜੀ ਕੋਈ ਪ੍ਰੋਪਰਲੀ ਕੋ ਕੈਮਰਾ ਦੀ ਪ੍ਰੋਪਰਲੀ ਅਰੇਂਜਮੈਂਟ ਨਹੀਂ ਕੋਈ ਪੁਲਿਸ ਦੀ ਗਾਰਦ ਕੋਈ ਪੁਲਿਸ ਦੀ ਕੋਈ ਗਾਰਦ ਨਹੀਂ ਆ ਗਈ ਕੋਈ ਐਸ ਐ ਕੋਈ ਸਕਿਉਰਟੀ ਵੱਜੋ ਵੀ ਇੱਥੇ ਕੋਈ ਇੰਨੀ ਜਿਹੜੀ ਹੈ ਇੰਨੀ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਜਿਹਨਾਂ ਚੋਰੀਆਂ ਦੇ ਸਾਲ ਪਾਈ ਜਾਂਦੇ ਹਾਂਜੀ ਹਾਂਜੀ ਜੇ ਪੁਲਿਸ ਦੀ ਵੀ ਇੱਥੇ ਕੋਈ ਉਸ ਦਾ ਵੀ ਥੋੜਾ ਬੋਤਾ ਅਰੇਂਜਮੈਂਟ ਹੋਏ ਤਾਂ ਚੋਰਾਂ ਨੂੰ ਕਦੇ ਨਾ ਕਹੇ ਨਾ ਕਿਸੇ ਕਿਸਮ ਨਾਲ ਬਿਲਕੁਲ 50 ਮਿੰਟ ਐਸਐਸਪੀ ਦਾ ਮਤਲਬ ਡਰ ਹੋਏਗਾ ਜੀ ਮੰਗ ਕਰਦੇ ਸੋ ਮੇਰੀ ਤੇ ਮੰਗਿਆ ਹੋਇਆ ਕਿ ਇਸ ਚੋਰੀ ਨੂੰ ਰੋਕਣ ਦੇ ਲਈ ਇੱਕ ਤਾਂ ਪ੍ਰੋਪਰਲੀ ਅਰੇਂਜਮੈਂਟ ਕੀਤੀ ਜਾਂ ਤੇ ਇਹਨਾਂ ਦੀ ਜੜੀਆਂ ਚੋਰੀਆਂ ਹੋਈਆਂ ਇਹਨਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਚੋਰਾਂ ਦੀ ਭਾਲ ਕੀਤੀ ਜਾਏ ਤੇ ਜਿਹੜੇ ਸਾਡੇ ਇੱਕ ਸਾਡੇ ਵਕੀਲ ਸਾਹਿਬ ਬਿਲਕੁਲ ਇੱਕ ਗਰੀਬ ਬੰਦਾ ਜਿਹੜਾ ਹੈਂਡ ਟੂ ਮਾਊਥ ਤੇ ਆਗੇ ਕਲਰਿਕਲ ਜੋਬ ਕਰਨ ਰਿਹਾ ਉਹ ਵਿਚਾਰਾ ਕਿਸ ਤਰੀਕੇ ਨਾਲ ਆਪਣਾ ਅਰੇਂਜਮੈਂਟ ਕਰਕੇ ਕਿੱਦਾਂ ਕਿਸ਼ਤਾਂ ਨਾਲ ਲੈ ਕੇ ਮਤਲਬ ਮੋਟਰਸਾਈਕਲ ਜੈਕਟ ਵਾਲਾ ਲੈਂਦਾ ਦੋ ਚਾਰ ਦਿਨ ਹੋਏ ਆ ਸਾਡੇ ਇੱਥੇ ਵਕੀਲ ਸਾਹਿਬ ਹੈ ਗਰਜੋਤ ਸਿੰਘ ਸੈਣੀ ਉਹਨਾਂ ਦਾ ਸਪਲੈਂਡਰ ਮੋਟਰਸਾਈਕਲ ਕੋਈ ਚੋਕ ਲਾ ਗਿਆ ਸੀ ਉਸ ਤੋਂ ਪਹਿਲਾਂ ਵੀ ਅੱਜ ਤੋਂ 2 ਸਾਲ ਪਹਿਲਾਂ ਉਹਨਾਂ ਦਾ ਮੋਟਰਸਾਈਕਲ ਚੋਕਿਆ ਆ ਸੋ ਇਹਨੀਆਂ ਲਗਾਤਾਰ ਜਿਹੜੀਆਂ ਚੋਰੀਆਂ ਵੱਧਣੀਆਂ ਜਾ ਰਹੀਆਂ ਉਹਨਾਂ ਨੂੰ ਠੱਲ ਪਾਣੀ ਚਾਹੀਦੀ ਆ ਕਵੀ ਰਾਜ ਸ਼ੈਣੀ ਐਡਵੋਕੇਟ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ 바ਰ ਐਸੋਸੀਏਸ਼ਨ ਗੁਰਦਾਸਪੁਰ ਮੇਰੀ ਪ੍ਰਸ਼ਾਸਨ ਅੱਗੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਜੁਡੀਸ਼ੀਅਲ ਕੰਪਲੈਕਸ ਦੀ ਪਾਰਕਿੰਗ ਦੇ ਵਿੱਚੋਂ ਆਏ ਦਿਨ ਮੋਟਰਸਾਈਕਲ ਜਾਂ ਮੋਪੇਟ ਚੋਰੀਆਂ ਹੁੰਦੀਆਂ ਰਹਿੰਦੀਆਂ ਇਹਦੇ ਪ੍ਰਤੀ ਸਾਡੇ ਕਲਾਇੰਟ ਵੀ ਪ੍ਰਸ਼ਾਸਨ ਕੋਲ ਜਾਂਦੇ ਰਹਿੰਦੇ ਆ ਪੁਲਿਸ ਕੋਲ ਸਾਡੀਆਂ ਦਰਖਾਸਤਾਂ ਪੈਂਡਿੰਗ ਐ ਸਾਡੇ ਵਕੀਲ ਸਾਹਿਬਾਨਾਂ ਦੀਆਂ ਜਿਹੜੇ ਮੋਟਰਸਾਈਕਲ ਚੋਰੀ ਹੋਏ ਆ ਉਹਨਾਂ ਦੀਆਂ ਵੀ ਐਪਲੀਕੇਸ਼ਨਾਂ ਉਹਨਾਂ ਕੋਲ ਹਲੇ ਤੱਕ ਅਜੇ ਤੱਕ ਪੈਂਡਿੰਗ ਐ ਲੇਕਿਨ ਅਜੇ ਤੱਕ ਕੋਈ ਮੋਟਰਸਾਈਕਲ ਜਾਂ ਵਾਈਕਲ ਵਗੈਰਾ ਪ੍ਰਸ਼ਾਸਨ ਵੱਲੋਂ ਲੱਭਣ ਦੀ ਨਾਤੇ ਕੋਸ਼ਿਸ਼ ਕੀਤੀ ਗਈ ਐ ਤੇ ਨਾ ਹੀ ਕੋਈ ਲੱਭ ਕੇ ਅੱਗੇ ਕਿਸੇ ਨੂੰ ਦਿੱਤਾ ਗਿਆ ਹੁਣ 2 ਦਿਨ ਹੋਏ ਆ ਸਾਡੇ ਅੰਦਰ ਬਾਰ ਦੇ ਵਿੱਚ ਜਿਹੜੇ ਟਾਈਪਿਸਟ ਸੀਗੇ ਕੁਸ਼ਲ ਕੁਮਾਰ ਜੀ ਉਹਨਾਂ ਦਾ ਮੋਟਰਸਾਈਕਲ ਵੀ ਚੋਰੀ ਹੋਇਆ ਜੁਡੀਸ਼ੀਅਨ ਸਰਵਿਸ ਬਲੌਕ ਚੋਂ ਜੁਡੀਸ਼ੀਅਨ ਸਰਵਿਸ ਬਲੌਕ ਦੇ ਬਾਹਰੋਂ ਬਾਹਰੋਂ ਤੇ ਉਹਦੀ ਵੀ ਐਪਲੀਕੇਸ਼ਨ ਉਹਨਾਂ ਨੂੰ ਦਿੱਤੀ ਗਈ ਹੈ ਲੇਕਿਨ ਅੱਜ ਤੱਕ ਨਾ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਇੱਥੇ ਰਿਪੋਰਟ ਲਿਖਣ ਹੀ ਆਇਆ ਤੇ ਨਾ ਹੀ ਉਹਦੀ ਵੈਰੀਫਿਕੇਸ਼ਨ ਹੀ ਕਰਨ ਆਇਆ ਜੀ ਮੇਰਾ ਨਾਮ ਕੁਸ਼ਲ ਕੁਮਾਰ ਹੈ ਜੀ ਮੈਂ ਜੁਡੀਸ਼ੀਅਨ ਸਰਵਿਸ ਬਲੌਕ ਦੇ ਵਿੱਚ ਪ੍ਰਾਈਵੇਟਲੀ ਕੰਮ ਕਰਦਾ ਹਾਂ ਤੇ ਕੰਟ੍ਰੈਕਟੇ ਤੇ ਅੱਜ ਦੇਣ ਜੁਡੀਸ਼ੀਅਲ ਸਰਵਿਸ ਬਲਾਗ ਡਿਸਟ੍ਰਿਕਟ ਕੋਰਟ ਕੰਪਲੈਕਸ ਗੁਰਦਾਸਪੁਰ ਦੇ ਅੰਦਰ ਲਗਾਤਾਰ ਚੋਰੀ ਦੀਆਂ ਘਟਨਾਵਾਂ ਵਧ ਰਹੀਆਂ ਐ ਇਹਦੇ ਵਿੱਚ ਹੁਣ ਤੱਕ ਲਗਭਗ 15 ਦੇ ਕਰੀਬ ਜਿਹੜੇ ਮੋਟਰਸਾਈਕਲ ਚੋਰੀ ਹੋ ਚੁੱਕੇ ਆ ਉਹਨਾਂ ਵਿੱਚ ਸਾਡੇ ਵਕੀਲਸਾਂ ਮਹਾਰਾਜ ਦੇ ਮੋਟਰਸਾਈਕਲ ਵੀ ਹੈਗੇ ਨੇ ਤੇ ਉਹਨਾਂ ਵਿੱਚ ਮੁੰਚਿਆਂ ਦੇ ਵੀ ਹੈਗੇ ਨੇ ਉਹਨਾਂ ਦੇ ਕਲਾਇੰਟਾਂ ਦੀ ਵੀ ਹੈਗੇ ਨੇ ਤੇ ਕਲਰਕਾਂ ਦੇ ਵੀ ਹੈਗੇ ਨੇ ਤੇ ਇਹ ਲਗਾਤਾਰ ਹੋ ਰਹੀਆਂ ਚੋਰੀਆਂ ਦੇ ਘਟਨਾਵਾਂ ਤੋਂ ਅਸੀਂ ਬਹੁਤ ਪਰੇਸ਼ਾਨ ਆ ਜੀ ਜੀ ਮੇਰਾ ਮੋਟਰਸਾਈਕਲ ਜ਼ਰੂਰ ਚੋਰੀ ਹੋਇਆ ਜੀ ਮੈਂ ਰਪੜ ਵੀ ਦਰਜ ਕਰਾਈ ਆ ਥਾਣਾ ਸਿਟੀ ਗੁਰਦਾਸਪੁਰ ਵਿੱਚ ਮੇਰੀ ਕੋਈ ਸੁਣਵਾਈ ਨਹੀਂ ਹੋਈ ਲਗਾਤਾਰ ਮੋਟਰਸਾਈਕਲ ਦੀਆਂ ਕਟਨਾਵਾਂ ਕਾਰਨ ਅਸੀਂ ਬਹੁਤ ਜ਼ਿਆਦਾ ਮੇਰਾ ਮੋਟਰਸਾਈਕਲ ਜੀ HFDLX 2018 ਮਾਡਲ ਹੀ ਮੇਰਾ ਪਹਿਲੀ ਤਰੀਕ ਨੂੰ ਚੋਰੀ ਹੋਇਆ ਹੈ ਸ਼ੁੱਕਰਵਾਰ ਇੱਥੇ ਕੋਈ ਸੀਸੀਟੀਵੀ ਵਗੈਰਾ ਲੱਗਿਆ ਹੈ ਸੀਸੀਟੀਵੀ ਲੱਗੇ ਆ ਜ਼ਰੂਰ ਲੱਗਿਆ ਜੀ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਕੋਈ ਇੱਧਰ ਬਾਰ ਰੂਮ ਜਿਹੜੀ ਡਿਸਟ੍ਰਿਕਟ ਬਾਰ ਸ਼ੋਸ਼ਣ ਵੱਲੋਂ ਇੱਕ ਸੀਸੀਟੀਵੀ ਕੈਮਰਾ ਲਗਾਇਆ ਗਿਆ ਹੈ ਪਰ ਉਹਦੀ ਜਿਹੜੀ ਪਹੁੰਚ ਹੈਗੀ ਐਸੋ ਤੱਕ ਨਹੀਂ ਹੈਗੀ ਉਹ ਸਿਰਫ ਥੱਲੇ ਜਿਹੜੀ ਬੇਸਮੈਂਟ ਤੱਕ ਹੀ ਪਹੁੰਚ ਹੈ ਇੱਥੋਂ ਤੱਕ ਨਹੀਂ ਹੈਗੀ ਮੇਰਾ ਮੋਟਰਸਾਈਕਲ ਇੱਥੋਂ ਚੋਰੀ ਹੋਇਆ ਇਹ ਤੇ ਮੇਰਾ ਮੋਟਰਸਾਈਕਲ ਲੱਗੇਦਾ ਸੀ ਤੇ ਚੋਰ ਉਸ ਵਕਤ ਛੁੱਟੀ ਦਾ ਟਾਈਮ ਹੋਇਆਦਾ ਸੀ ਲਗਭਗ 6 ਵਜੇ ਦੇ ਸੀ ਤੇ ਚੋਰ ਸ਼ਰਿਆਂ ਇੱਥੇ ਘੁੰਮ ਕੇ ਤੇ ਮੇਰਾ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਆ ਜਿਹੜੀ ਇੱਥੇ ਪਰਚੀਆਂ ਕਰਦੇ ਆ ਉਹ ਫਿਰ ਉਹਨਾਂ ਦੇ ਪਰਚੀਆਂ ਵਾਲੇ ਉਸ ਵਕਤ ਨਹੀਂ ਹੈਗੇ ਜੀ ਉਸ ਵਕਤ ਪਾਰਕਿੰਗ ਵਾਲੇ ਨਹੀਂ ਹੈਗੇ ਚਲ ਗਏ ਦੇ ਸੀ ਪਰ ਫਿਰ ਵੀ ਜਿਹੜੀਆਂ ਲਗਾਤਾਰ ਮਤਲਬ ਡਿਸਟ੍ਰਿਕਟ ਕੋਰਟ ਦੇ ਕੰਪਲੈਕਸ ਦੇ ਅੰਦਰ ਜਿਹੜੀਆਂ ਚੋਰੀਆਂ ਹੋਣੀਆਂ ਉਹ ਬੜਾ ਇੱਕ ਨਾ ਚਿੰਤਾ ਦਾ ਵਿਸ਼ਾ ਹੈਗਾ ਜੋ ਕਿ ਨਹੀਂ ਹੋਣਾ ਚਾਹੀਦਾ ਬਸ ਪ੍ਰਸ਼ਾਸਨ ਤੇ ਇਹੀ ਮੰਗ ਹੈ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਇਹ ਲਗਾਤਾਰ ਚੋਰੀਆਂ ਦੀਆਂ ਘਟਮਾਵਾਂ ਹੋ ਰ ਕਿਉਂਕਿ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਵੱਧ ਚੁੱਕੇ ਆ ਤੇ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਤੇ ਰੋਕ ਲਗਣੀ ਚਾਹੀਦੀ ਹੈ ਜੋ ਕਿ ਇੱਥੇ ਪੁਲਿਸ ਨੇ ਇਹ ਕੰਪਲੇਟ ਲਗਾਈ ਪੁਲਿਸ ਦਾ ਕੀ ਕਹਿਣਾ ਇਸ ਵਾਰ ਪੁਲਿਸ ਦਾ ਬਸ ਇਹ ਕਹਿਣਾ ਹੈ ਕਿ ਤੁਸੀਂ ਆਪਣੀ ਕੰਪਲੇਟ ਦਰਜ ਕਰਾ ਦਿਓ ਜੇ ਕੁਝ ਰਿਕਵਰੀ ਹੋਏਗੀ ਜਾਂ ਕਿੱਦਾਂ ਵੀ ਮਿਲेंगे ਤੇ ਆਪਾਂ ਰਪੜਤਾੜੀ ਦਰਜ ਕਰ ਲਾਂਗੇ